ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਇਹੀ ਨਾਮ ਹੈ ਸਹਾਰਾ, ਇਹੀ ਨਾਮ ਹੈ ਆਧਾਰਾ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਮੁੱਕ ਜਾਂਦੇ ਨੇ ਜਿਸਮ ਤਾਂ, ਪਰ ਆਤਮਾ ਅਮਰ ਹੈ। ਜਿਹਦੇ ਅੰਗ ਸੰਗ ਪ੍ਰਭ ਹੈ, ਉਹਨੂੰ ਫੇਰ ਕਿਸ ਦਾ ਡਰ ਹੈ?
ਸਤਿਨਾਮ ਸ੍ਰੀ ਵਾਹਿਗੁਰੂ, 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 ਸਤਿਨਾਮ ਸ੍ਰੀ ਵਾਹਿਗੁਰੂ।
ਇਹੀ ਨਾਮ ਹੈ ਸਹਾਰਾ, ਇਹੀ ਨਾਮ ਹੈ ਆਧਾਰਾ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਮੁੱਕ ਜਾਂਦੇ ਨੇ ਜਿਸਮ ਤਾਂ, ਪਰ ਆਤਮਾ ਅਮਰ ਹੈ। ਜਿਹਦੇ ਅੰਗ ਸੰਗ ਪ੍ਰਭ ਹੈ, ਉਹਨੂੰ ਫੇਰ ਕਿਸ ਦਾ ਡਰ ਹੈ?
ਸਤਿਨਾਮ ਸ੍ਰੀ ਵਾਹਿਗੁਰੂ, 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 ਸਤਿਨਾਮ ਸ੍ਰੀ ਵਾਹਿਗੁਰੂ।
ਇਹੀ ਨਾਮ ਹੈ ਸਹਾਰਾ, ਇਹੀ ਨਾਮ ਹੈ ਆਧਾਰਾ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਮੁੱਕ ਜਾ ਫੇਰ ਕਿਸ ਦਾ ਡਰ ਹੈ?
ਸਤਿਨਾਮ ਸ੍ਰੀ ਵਾਹਿਗੁਰੂ, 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 ਸਤਿਨਾਮ ਸ੍ਰੀ ਵਾਹਿਗੁਰੂ।
ਇਹੀ ਨਾਮ ਹੈ ਸਹਾਰਾ, ਇਹੀ ਨਾਮ ਹੈ ਆਧਾਰਾ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਮੁੱਕ ਜਾਂਦੇ ਨੇ ਜਿਸਮ ਤਾਂ, ਪਰ ਆਤਮਾ ਅਮਰ ਹੈ। ਜਿਹਦੇ ਅੰਗ ਸੰਗ ਪ੍ਰਭ ਹੈ, ਉਹਨੂੰ ਫੇਰ ਕਿਸ ਦਾ ਡਰ ਹੈ?
ਸਤਿਨਾਮ ਸ੍ਰੀ ਵਾਹਿਗੁਰੂ, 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 ਸਤਿਨਾਮ ਸ੍ਰੀ ਵਾਹਿਗੁਰੂ।
ਇਹੀ ਨਾਮ ਹੈ ਸਹਾਰਾ, ਇਹੀ ਨਾਮ ਹੈ ਆਧਾਰਾ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਕਾਲੇ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਪੰਥਕ ਖੇਤਰ ਦੇ ਵਿੱਚ
ਗੁਰਮਤਿ ਪ੍ਰਚਾਰ ਸੇਵਾ ਲਹਿਰ ਜਥੇਬੰਦੀ ਦੇ ਵੱਲੋਂ ਵਿਚਰ ਰਹੇ ਦੋ ਸੌ ਦੇ ਕਰੀਬ ਗੁਰਸਿੱਖ ਨੌਜਵਾਨਾਂ ਦੇ ਜਥੇ ਦਾ ਮੋਢੀ ਅਤੇ ਮੁਖੀ ਹੋਣ ਦੇ ਨਾਤੇ ਸਮੁੱਚੀ ਸੰਗਤ ਨੂੰ, ਸਮੁੱਚੇ ਪੰਥ ਖਾਲਸੇ ਨੂੰ ਇਸ ਰਣਸੀਂਹ ਖੁਰਦ ਦੀ ਪਵਿੱਤਰ ਧਰਤੀ, ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸੁਭਾਇਮਾਨ ਹਨ, ਉਸ ਸਥਾਨ ਤੋਂ ਰਹਿਰਾਸ ਸਾਹਿਬ ਦੇ ਸਮੇਂ ਫਤਿਹ ਅਰਜ਼ ਕਰਦਾ। ਸਾਰੇ ਮਾਈ ਭਾਈ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿੱਥੇ ਅੱਜ ਕਾਰ ਸੇਵਾ ਦਾ ਮਹਾਨ ਕੁੰਭ ਚੱਲਿਆ ਗੁਰਦੁਆਰਾ ਸਾਹਿਬ ਵਿਖੇ, ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਪੰਚਾਇਤ, ਦੇਸ਼ ਵਿਦੇਸ਼ ਦੇ ਉਹ ਵੀਰ ਜੋ ਰਣਸੀਂਹ ਖੁਰਦ ਦੀ ਧਰਤੀ ਤੋਂ ਸੱਤ ਸਮੁੰਦਰੋਂ ਪਾਰ ਵਸਦੇ ਨੇ, ਉਹਨਾਂ ਨੇ ਉਪਰਾਲਾ ਕੀਤਾ। ਸਮੁੱਚੇ ਨਗਰ ਦੀਆਂ ਸੰਗਤਾਂ ਨੇ ਰਲ ਮਿਲ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਦੀ ਸੇਵਾ, ਲੈਂਟਰ ਦੀ ਸੇਵਾ ਸਵੇਰ ਤੋਂ ਚੱਲ ਰਹੀ ਹੈ। ਤਕਰੀਬਨ ਅੱਧਾ ਘੰਟਾ ਪਹਿਲਾਂ ਸਮਾਪਤੀ ਹੋਈ ਆ। ਗੁਰੂ ਪਿਆਰਿਓ, ਸਮਾਪਤੀ ਉਪਰੰਤ ਸੰਗਤਾਂ ਆਪੋ ਆਪਣੇ ਘਰਾਂ ਨੂੰ ਇਸ਼ਨਾਨ ਪਾਣੀ ਕਰਕੇ ਵਾਪਸ ਆਉਣ ਲਈ ਤਿਆਰ ਹਨ, ਕਿਉਂਕਿ ਅੱਜ ਪਿੰਡ ਠੀਕਰੀਵਾਲ ਤੋਂ ਅਸੀਂ ਜਥੇ ਸਮੇਤ ਗੁਰਮਤਿ ਪ੍ਰਚਾਰ ਸੇਵਾ ਲਹਿਰ ਦੀ ਟੀਮ ਅਸੀਂ ਇੱਥੇ ਧਾਰਮਿਕ ਫਿਲਮਾਂ ਕੌਮ ਦੇ ਹੀਰੇ ਅਤੇ ਚਾਰ ਸਾਹਿਬਜ਼ਾਦੇ ਲੈ ਕੇ ਪਹੁੰਚੇ ਹਾਂ। ਸਾਡਾ ਇਹ ਜਥਾ ਤਕਰੀਬਨ ਪਿਛਲੇ ਸਾਢੇ ਪੰਜ ਸਾਲ ਤੋਂ ਪੰਜਾਬ ਦੀ ਧਰਤੀ ਤੇ ਧਰਤ ਗੁਰਮਤਿ ਦੀਆਂ ਵਿਚਾਰਾਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਕ ਪਵਿੱਤਰ ਸੋਚ ਨੂੰ, ਵਿਚਾਰਧਾਰਾ ਨੂੰ ਗੁਰੂਆਂ ਤੇ ਪੀਰਾਂ ਦੇ ਨਾਂ ਤੇ ਵਸਦੀ ਪਾਕ ਪਵਿੱਤਰ ਧਰਤੀ ਤੇ ਲਾਗੂ ਕਰਵਾਉਣ ਲਈ ਨੰਗੇ ਧੜ ਪ੍ਰਚਾਰ ਦੇ ਇਸ ਮੈਦਾਨੇ ਜੰਗ ਦੇ ਵਿੱਚ ਹੈ। ਭਾਵੇਂ ਕਿ ਸਮੇਂ-ਸਮੇਂ ਦੀਆਂ ਜ਼ਾਲਮ ਸਰਕਾਰਾਂ ਨੇ ਦੋ ਤਿੰਨ ਵਾਰ ਸਾਡੇ ਤੇ ਕੇਸ ਦਰਜ ਕਰਕੇ ਸਾਡਾ ਪ੍ਰਚਾਰ ਦਾ ਸਮਾਨ, ਕੰਪਿਊਟਰ, ਫਿਲਮਾਂ ਦਿਖਾਉਣ ਵਾਲੇ ਪ੍ਰੋਜੈਕਟਰ, ਲੈਪਟਾਪ, ਫੋਟੋਗ੍ਰਾਫੀ ਵਾਲੇ ਕੈਮਰੇ, ਵੀਡੀਓ ਕੈਮਰੇ, ਹੋਰ ਇਤਿਹਾਸਕ ਮੇਰੀਆਂ ਦੋ ਹੱਥ ਲਿਖਤ ਕਿਤਾਬਾਂ ਦੇ ਖਰੜੇ ਇਹ ਸਰਕਾਰ ਨੇ ਜ਼ਬਤ ਕਰ ਲਏ ਹਨ। ਪਰ ਹੁਣ ਫੇਰ ਸੋਲਾਂ ਅਪ੍ਰੈਲ ਦੋ ਹਜ਼ਾਰ ਚੌਦਾਂ ਨੂੰ ਮੈਕਸੀਮਮ ਸਿਕਿਉਰਿਟੀ ਜੇਲ੍ਹ ਨਾਭਾ ਦੇ ਵਿੱਚੋਂ ਜ਼ਮਾਨਤ ਤੇ ਆ ਕੇ ਗੁਰੂ ਪਿਆਰਿਓ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਸੰਗਤ ਦੇ ਸਹਿਯੋਗ ਸਦਕਾ ਦਾਸ ਆਪਣੇ ਜਥੇ ਸਮੇਤ ਫਿਰ ਪ੍ਰਚਾਰ ਦੇ ਇਸ ਖੇਤਰ ਦੇ ਵਿੱਚ ਨੰਗੇ ਧੜ ਸਮੁੱਚੇ ਜਥੇ ਸਮੇਤ ਵਿਚਰ ਰਹੇ ਹਾਂ। ਅਸੀਂ ਜੇਲ੍ਹ ਚੋਂ ਆਉਂਦਿਆਂ ਹੀ ਇੱਕ ਨਵੰਬਰ ਦੋ ਹਜ਼ਾਰ ਚੌਦਾਂ ਨੂੰ ਉਸ ਮਹਾਨ ਪ੍ਰਚਾਰਕ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਪਾਕ ਪਵਿੱਤਰ ਸਥਾਨ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਸੰਗਰੂਰ ਅਤੇ ਬਰਨਾਲਾ ਜ਼ਿਲ੍ਹੇ ਦੇ ਇੱਕ ਸੌ ਬਿਆਲੀ ਦੇ ਕਰੀਬ ਸ਼ਹੀਦ ਜੁਝਾਰੂ ਸਿੰਘਾਂ ਦੇ ਬਰਸੀ ਇਕੱਠੀ ਮਨਾਈ ਗਈ। ਉਸ ਬਰਸੀ ਤੇ ਪੰਜ ਹਜ਼ਾਰ ਦੇ ਕਰੀਬ ਗੁਰਸਿੱਖ ਸੰਗਤਾਂ, ਜੋ ਕਿ ਵੱਖਰੇ ਖਾਲਸਾ ਰਾਜ ਦੇ ਹਮਾਇਤੀ ਹਨ, ਉਹਨਾਂ ਨੇ ਹਾਜ਼ਰੀ ਭਰੀ। ਸਾਰੀਆਂ ਸੰਗਤਾਂ ਦੇ ਸਹਿਯੋਗ ਸਦਕਾ ਇੱਕ ਸੌ ਸਤਾਈ ਸ਼ਹੀਦ ਸਿੰਘਾਂ ਦੇ ਪਰਿਵਾਰ ਪਹੁੰਚੇ। ਉਹਨਾਂ ਪਰਿਵਾਰਾਂ ਦਾ ਮਾਨ ਸਨਮਾਨ ਕੀਤਾ ਗਿਆ। ਸਮੇਂ-ਸਮੇਂ ਤੇ ਗੁਰਮਤਿ ਪ੍ਰਚਾਰ ਸੇਵਾ ਲਹਿਰ ਜਥੇਬੰਦੀ ਵੱਲੋਂ ਸ਼ਹੀਦ ਸਿੰਘਾਂ ਦੇ ਬੱਚਿਆਂ ਦੀਆਂ ਫੀਸਾਂ ਭਰਨ, ਸ਼ਹੀਦ ਸਿੰਘਾਂ ਦੀਆਂ ਬੇਟੀਆਂ ਦੇ ਵਿਆਹ ਕਰਨ, ਸ਼ਹੀਦ ਸਿੰਘਾਂ ਦੇ ਮਾਤਾ ਪਿਤਾ ਦੀ ਦਵਾਈਆਂ ਦੇ, ਅੱਖਾਂ ਦੇ ਲੈਂਜ, ਆਪਰੇਸ਼ਨਾਂ ਵਗੈਰਾ ਦੀ ਸੇਵਾ ਨਿਰੰਤਰ ਜਾਰੀ ਹੈ। ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਵਿਚਰ ਕੇ ਸ਼ਹੀਦ ਸਿੰਘਾਂ ਦੀਆਂ ਜੀਵਨੀਆਂ ਲਿਖਣ ਦੇ ਉਪਰਾਲੇ ਵੀ ਕਰ ਰਹੇ ਹਾਂ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਇਹਨਾਂ ਮਹਾਨ ਯੋਧਿਆਂ ਨੂੰ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਪਵਾ- ਪਾਕ ਪਵਿੱਤਰ ਵਿਚਾਰਧਾਰਾ ਨੂੰ ਪੂਰੀ ਦੁਨੀਆ ਤੇ ਲਾਗੂ ਕਰਨ ਲਈ ਵੱਖਰੇ ਖਾਲਸਾ ਰਾਜ ਲਈ ਸ਼ਹਾਦਤਾਂ ਦਿੱਤੀਆਂ, ਉਹਨਾਂ ਯੋਧਿਆਂ ਨੂੰ ਭੁੱਲ ਨਾ ਜਾਣ, ਵਿਸਾਰ ਨਾ ਦੇਣ। ਕਿਤੇ ਕੱਲ੍ਹ ਨੂੰ ਸਾਡੇ ਬੱਚੇ ਉੱਠ ਕੇ ਇਹ ਸਵਾਲ ਨਾ ਕਰ ਦੇਣ, ਕਿਤੇ ਅਸੀਂ ਵੀਹਵੀਂ ਸਦੀ ਦੇ ਉਸ ਮਹਾਨ ਯੋਧੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਣਾਈ ਵਿਚਾਰਧਾਰਾ ਤੋਂ ਦੂਰ ਨਾ ਚਲੇ ਜਾਈਏ। ਇਸ ਕਾਰਜ ਦੇ ਲਈ ਸ਼ਹੀਦੀ ਸਮਾਗਮ, ਸ਼ਹੀਦ ਪਰਿਵਾਰਾਂ ਦੀ ਸਾਂਭ ਸੰਭਾਲ ਦੇ ਨਾਲ ਨਾਲ ਗੁਰਮਤਿ ਪ੍ਰਚਾਰ ਸੇਵਾ ਲਹਿਰ ਵੱਲੋਂ ਹਰ ਦੋ ਮਹੀਨਿਆਂ ਬਾਅਦ ਵੀਹ ਹਜ਼ਾਰ ਕਿਤਾਬ ਸਿੱਖ ਸੰਘਰਸ਼ ਨਾਲ ਸੰਬੰਧਿਤ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੰਘਰਸ਼ ਨਾਲ ਸੰਬੰਧਿਤ, ਉਹਨਾਂ ਦੀਆਂ ਤਕਰੀਰਾਂ ਨਾਲ ਸੰਬੰਧਿਤ ਲਿਟਰੇਚਰ ਛਪਵਾ ਕੇ ਅਸੀਂ ਬਿਲਕੁਲ ਫ੍ਰੀ ਵੰਡਦੇ ਹਾਂ। ਪਿੰਡ ਪਿੰਡ ਅੱਖਾਂ ਦੇ ਕੈਂਪ, ਸਿਲਾਈ ਸੈਂਟਰ, ਹੋਰ ਅਨੇਕਾਂ ਕਾਰਜ, ਦਸਤਾਰ ਮੁਕਾਬਲੇ, ਦਮਾਲੇ ਸਜਾਉਣ ਦੇ ਮੁਕਾਬਲੇ, ਗੱਤਕਾ ਟ੍ਰੇਨਿੰਗ ਕੈਂਪ, ਗੁਰਬਾਣੀ ਸੰਥਿਆ ਦੇ ਪ੍ਰਵਾਹ ਵੱਖ-ਵੱਖ ਪਿੰਡਾਂ ਦੇ ਵਿੱਚ ਸਾਡੇ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਅੱਡੋ ਅੱਡ ਪਿੰਡਾਂ ਦੇ ਵਿੱਚ ਜਥੇ ਵਿਚਰ ਰਹੇ ਹਨ। ਸਮੇਂ-ਸਮੇਂ ਤੇ ਨਗਰ ਕੀਰਤਨ ਕੀਤੇ ਜਾਂਦੇ ਹਨ, ਦਸਤਾਰ ਦਮਾਲਾ ਚੇਤਨਾ ਮਾਰਚ ਕੀਤੇ ਜਾਂਦੇ ਹਨ। ਇੱਕ ਨਵੰਬਰ ਦੋ ਹਜ਼ਾਰ ਚੌਦਾਂ ਨੂੰ ਵੱਡੇ ਘੱਲੂਘਾਰੇ ਦੇ ਅੰਤਮ ਪੜਾਅ ਦੇ ਸਥਾਨ ਗੁਰਦੁਆਰਾ ਘੱਲੂਘਾਰਾ ਸਾਹਿਬ ਵਿਖੇ ਅੱਠ ਪਿੰਡਾਂ ਦਾ ਮਹਾਨ ਸ਼ਹੀਦੀ ਨਗਰ ਕੀਰਤਨ ਕੀਤਾ ਗਿਆ, ਜਿਸ ਦੇ ਵਿੱਚ ਤਿੰਨ ਹਜ਼ਾਰ ਦੇ ਕਰੀਬ ਗੁਰਸਿੱਖ ਸੰਗਤਾਂ ਨੇ ਹਾਜ਼ਰੀ ਭਰੀ। ਸਿੱਖ ਕੌਮ ਦੇ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦਾ ਹੋਇਆ ਅੱਠ ਪਿੰਡਾਂ ਦੀ ਪਰਿਕਰਮਾ ਕਰਦਾ ਇਹ ਨਗਰ ਕੀਰਤਨ ਵੱਡੇ ਘੱਲੂਘਾਰੇ ਦੇ ਅੰਤਮ ਪੜਾਅ ਸ਼ਾਮ ਵੇਲੇ, ਜਿੱਥੇ ਸੋਧਾ ਰਹਿਰਾਸ ਸਾਹਿਬ ਜੀ ਦੇ ਪਾਠ ਉਪਰੰਤ ਉਸ ਦਿਨ ਦੀ ਸਮਾਪਤੀ ਹੋਈ ਸੀ, ਗੁਰਦੁਆਰਾ ਘੱਲੂਘਾਰਾ ਸਾਹਿਬ ਪਿੰਡ ਗਹਿਣਾ ਵਿਖੇ ਸਮਾਪਤੀ ਕੀਤੀ ਗਈ। ਉਸ ਤੋਂ ਬਾਅਦ ਵੱਖ-ਵੱਖ ਪਿੰਡਾਂ ਦੇ ਵਿੱਚ ਸੰਗਤ ਦੇ ਸਹਿਯੋਗ ਦੇ ਨਾਲ ਪਿਛਲੇ ਅਠੱਤੀ ਦਿਨਾਂ ਤੋਂ ਲਗਾਤਾਰ ਕੌਮ ਦੇ ਹੀਰੇ ਅਤੇ ਚਾਰ ਸਾਹਿਬਜ਼ਾਦੇ ਫਿਲਮ ਦਿਖਾ ਕੇ ਅਸੀਂ ਪ੍ਰਚਾਰ ਕਰ ਰਹੇ ਹਾਂ। ਦੂਜੇ ਪਾਸੇ ਜਥੇ ਦੇ ਸਿੰਘ ਪਿੰਡ ਅਲਾਲ ਜ਼ਿਲ੍ਹਾ ਬਰਨਾਲਾ ਵਿਖੇ ਪੰਦਰਾਂ ਦਿਨਾਂ ਦਾ ਗੁਰਮਤਿ ਸਿਖਲਾਈ ਕੈਂਪ ਚਲਾ ਰਹੇ ਹਨ। ਗੱਤਕੇ ਦੀਆਂ ਕਲਾਸਾਂ, ਦਸਤਾਰ ਸਿਖਾਉਣ ਦੀਆਂ ਕਲਾਸਾਂ, ਗੁਰਬਾਣੀ ਸੰਥਿਆ ਦੀਆਂ ਕਲਾਸਾਂ ਪਿੰਡਾਂ ਦੇ ਵਿੱਚ ਨਿਰੰਤਰ ਜਾਰੀ ਹਨ। ਗੁਰੂ ਮਿਹਰ ਕਰੇ, ਕੌਮ ਸਾਥ ਦੇਵੇ, ਸੰਗਤ ਅਸੀਸ ਬਖਸ਼ੇ, ਗੁਰਮਤਿ ਪ੍ਰਚਾਰ ਸੇਵਾ ਲਹਿਰ ਦਾ ਇਹ ਕੇਸਰੀ ਕਾਫਲਾ ਰਾਜ ਕਰੇਗਾ। ਖਾਲਸਾ ਦੇ ਸੰਕਲਪ ਦੀ ਪੂਰਤੀ ਲਈ ਬੇਰੋਕ ਟੋਕ ਦਿੱਲੀ ਦੇ ਤਖਤ ਵੱਲ ਵਧਦਾ ਰਹੇਗਾ। ਨਾ ਅਸੀਂ ਸਰਕਾਰ ਵੱਲੋਂ ਪਾਏ ਕੇਸਾਂ ਦੀ ਪਹਿਲਾਂ ਕਦੇ ਪਰਵਾਹ ਕੀਤੀ ਏ, ਨਾ ਹੁਣ ਕਰਨੀ ਏ। ਗੁਰੂ ਕਿਰਪਾ ਕਰੇ, ਸੰਗਤ ਅਸੀਸ ਬਖਸ਼ੇ, ਸਹਿਯੋਗ ਦੇਵੇ। ਗੁਰਮਤਿ ਦੇ ਕਾਰਜ, ਪ੍ਰਚਾਰ ਦੇ ਕਾਰਜ, ਨਸ਼ਿਆਂ ਦੇ ਵਿੱਚ ਗ੍ਰਸਤ ਹੋ ਚੁੱਕੀ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੇ ਲਈ ਅਸੀਂ ਇਹ ਕੇਸਰੀ ਕਾਫਲਾ ਲੈ ਕੇ ਬੇਰੋਕ ਟੋਕ ਚੱਲਦੇ ਰਵਾਂਗੇ। ਅੱਜ ਰਣਸੀਂਹ ਖੁਰਦ ਦੀ ਧਰਤੀ ਤੇ ਇੱਥੇ ਛੋਟੇ ਸਾਹਿਬ ਆਪਣੇ ਚਾਰ ਸਾਹਿਬਜ਼ਾਦੇ ਫਿਲਮ ਦਿਖਾਈ ਜਾਵੇਗੀ। ਕੱਲ੍ਹ ਨੂੰ ਸਲਾਬਤਪੁਰੇ ਦੀ ਧਰਤੀ, ਪਰਸੋਂ ਨੂੰ ਗਾਜੀਆਣਾ, ਉਸ ਤਰ੍ਹਾਂ ਲਗਾਤਾਰ ਸਾਡੇ ਕੋਲੇ ਢਾਈ ਮਹੀਨਿਆਂ ਦੇ ਪ੍ਰੋਗਰਾਮ ਲਗਾਤਾਰ ਬੁੱਕ ਹਨ। ਗੁਰੂ ਪਾਤਸ਼ਾਹ ਮਿਹਰ ਕਰੇ, ਸੰਗਤ ਸਹਿਯੋਗ ਦੇਵੇ। ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਗੁਰਮਤਿ ਦੇ ਕੈਂਪ ਲਗਾਤਾਰ ਜਾਰੀ ਰਹਿਣਗੇ। ਅਸੀਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਇਹਨਾਂ ਪੰਥਕ ਕਾਰਜਾਂ ਦੇ ਵਿੱਚ ਸੰਗਤ ਦੇ ਸਹਿਯੋਗ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਗੁਰਮਤਿ ਪ੍ਰਚਾਰ ਸੇਵਾ ਲਹਿਰ ਜਥੇਬੰਦੀ ਦੇ ਨਾਲ ਤੁਸੀਂ ਜੁੜ ਕੇ ਸਾਨੂੰ ਤਨ ਮਨ ਧਨ ਦੇ ਨਾਲ ਸਹਿਯੋਗ ਦਿਓ, ਤਾਂ ਕਿ ਪੰਜਾਬ ਦੀਆਂ ਯੂਨੀਵਰਸਿਟੀਆਂ 'ਚ ਪੜ੍ਹ ਕੇ ਪਿੰਡਾਂ ਵਿੱਚ ਪ੍ਰਚਾਰ ਲਈ ਉਤਰੇ ਗੁਰਮਤਿ ਪ੍ਰਚਾਰ ਸੇਵਾ ਲਹਿਰ ਦੇ ਸਿੰਘਾਂ ਨੂੰ ਪ੍ਰਚਾਰ ਦੇ ਖੇਤਰ ਵਿੱਚ ਕਿਤੇ ਕੋਈ ਕਮੀ ਮਹਿਸੂਸ ਨਾ ਹੋਵੇ। ਸਾਨੂੰ ਭਾਵੇਂ ਤੀਜੀ ਵਾਰ ਸਮਾਨ ਇਕੱਤਰ ਕਰਨਾ ਪਿਆ ਪ੍ਰਚਾਰ ਲਈ, ਪਰ ਅਸੀਂ ਫਿਰ ਵੀ ਦ੍ਰਿੜ ਇਰਾਦੇ ਦੇ ਨਾਲ ਪ੍ਰਚਾਰ ਦੇ ਇਸ ਖੇਤਰ ਦੇ ਵਿੱਚ ਸਿਰ ਜੋੜ ਕੇ ਚੱਲੇ ਹਾਂ। ਗੁਰੂ ਮਿਹਰ ਕਰੇ, ਸੰਗਤ ਅਸੀਸ ਬਖਸ਼ੇ, ਇਸੇ ਤਰ੍ਹਾਂ ਹੀ ਸਿੰਘਾਂ ਦਾ ਇਹ ਕਾਫਲਾ ਚੱਲਦਾ ਰਹੇਗਾ। ਮੈਂ ਪੁਰਾਤਨ ਅਤੇ ਅਜੋਕੇ ਸਿੱਖ ਸੰਘਰਸ਼ ਦੇ ਸ਼ਹੀਦਾਂ ਦੇ ਬੋਲ ਦੁਹਰਾਉਂਦਾ ਹੋਇਆ ਖਿਮਾ ਦਾ ਜਾਚਕ ਹਾਂ। ਦਿੱਲੀ ਤਖਤ ਪਰ ਰਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ ਬੜੀ ਕਰੇਗੀ ਮੌਜ। ਵਿਚਾਰਾਂ ਕਰਦਿਆਂ ਹੋਈਆਂ ਗਲਤੀਆਂ ਲਈ ਸੰਗਤ ਉਹਨਾਂ ਸੰਗਤਾਂ ਤੋਂ ਦਾਸ ਖਿਮਾ ਦਾ ਜਾਚਕ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਰਨਾਏ ਹੋਏ ਹਨ, ਜਿਹੜੇ ਕਿਸੇ ਦੰਭੀ ਪਖੰਡੀ ਪਖੰਡੀ ਦੇ ਖੋਡਿਆਂ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਤੋਂ ਨਾ ਜਥੇ ਨੇ ਕਦੇ ਮਾਫੀ ਮੰਗੀ ਏ ਤੇ ਨਾ ਮੰਗਣੀ ਏ। ਆਓ ਫਤਿਹ ਬੁਲਾਓ, ਸਾਰੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।